ਇਹ ਕਿੰਨੇ ਸੋਹਣੇ ਫੁੱਲ ਆ। ਇਹਨਾਂ ਦਾ ਸੀਜ਼ਨ ਆਫ ਹੋ ਗਿਆ ਹੁਣ।
ਨਾ।
ਹਾਂ, ਚੱਲਦਾ ਪਿਆ।
ਇਹ ਚੱਲਦੇ ਆ ਜਿਹੜੇ ਤਾਂ ਦੂਏ ਨੇ, ਜਿਵੇਂ ਹੁਣ ਆਹ ਸੁੱਕ ਗਿਆ।
ਹੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬੂਟੇ ਟ੍ਰਾਂਸਫਰ ਲੱਗੇ ਹੋਏ ਆ ਕਰਨ।
ਆਹ ਦੇਖੋ, ਕਾਲੀ ਭੰਬੋਲ ਲੱਗੀ ਹੋਈ, ਜਿਵੇਂ
ਖੁਰਪੀ ਮੇਰੇ ਤੋਂ ਟੁੱਟ ਗਈ, ਉਹਦੀ ਹੱਥੀ ਉਹ ਟੁੱਟ ਗਈ, ਤਾਂ ਕਰਕੇ ਹੁਣ ਦਾਤੀ ਲਈ ਬੈਠੀ ਆ।
ਜਿਵੇਂ ਟਮਾਟਰ ਹੁੰਦੇ ਆ ਹਨਾ। ਆਹ ਦੇਖੋ, ਕਾਲੀ ਭੰਬੋਲ ਕਿੰਨੀ ਸੋਹਣੀ ਆ।
ਲਾਲ ਲਾਲ ਜੀ। ਮਮਾ, ਜਾਮਣੀ ਵੀ ਤਾਂ ਹੁੰਦੀਆਂ ਨੇ।
ਆਹ ਦੇਖੋ, ਕਿੰਨੇ ਸੋਹਣੇ ਲੱਗੇ। ਆਹ ਸਦਾ ਬਹਾਰ
ਕਲੀਆਂ ਇਹ ਕਹਿੰਦੀ ਸੀ।
ਗਿਆ, ਹੁਣ ਆਪਣਾ ਫੁੱਟ ਨਹੀਂ ਰਿਹਾ ਜੀ ਹਨਾ।
ਫੁੱਟ ਜਾਣਾ, ਨਵੇਂ ਪੱਤੇ ਆ ਰਹੇ ਨੇ ਇਹਦੇ। ਉਹ ਵੀ ਹੋ ਗਿਆ ਪਿੱਛੇ ਦੇਖੋ, ਉਹ ਵਾਲੇ ਵੀ ਪੱਤੇ ਜਿਹੇ ਨਿਕਲੇ ਆ ਉਹਦੇ।
ਹੂੰ।
ਉਹ ਦੂਆ ਗੇਂਦੇ ਦਾ ਲਿਆਂਦਾ ਸੀ, ਉਹ ਸੁੱਕੇ ਗਿਆ ਵਿਚਾਰਾ।
ਐਨ ਸੈਂਟਰ ਚ ਲਾ ਦੇ।
ਉਹ ਫਿਰ ਮੈਂ ਪੱਟਤਾ, ਸੁੱਕੇ ਹੋਏ ਨਹੀਂ ਰੱਖੀਦੇ।
ਗੇਂਦੇ ਹੋਰ ਲਾਉਣੇ ਆਪਾਂ ਨੇ, ਲੈ ਕੇ ਆਉਂਗੀ ਗੇਂਦੇ ਦੇ ਫੁੱਲ।
ਇਹ ਫੁੱਲ ਤਾਂ ਲਾਉਣੇ ਘਰ 'ਚ ਜ਼ਰੂਰੀ ਨੇ।
ਸੋਹਣੇ ਲੱਗਦੇ ਆ ਪੌਦੇ ਹਨਾ, ਰੌਣਕ ਜੀ ਰਹਿੰਦੀ ਹੈ ਇਹਨਾਂ ਨਾਲ, ਪੰਛੀਆਂ ਨਾਲ, ਦਰਖਤਾਂ ਨਾਲ ਤੇ ਗਮਲਿਆਂ ਨਾਲ ਘਰ ਵਿੱਚ ਕਿੰਨੀ ਰੌਣਕ ਹੁੰਦੀ ਹੈ ਹਨਾ।
ਹੂੰ, ਸੋਹਣੇ ਵੀ ਲੱਗਦੇ ਆ ਤੇ ਇਹ ਕਹਿੰਦੇ ਜਿਨ੍ਹਾਂ ਦੇ ਹਾਂ। ਹੂੰ।
ਨਾਲੇ ਆਏ ਆ ਸਵੇਰੇ ਉੱਠ ਕੇ ਪਾਣੀ ਪਾਉਣਾ ਵਧੀਆ ਲੱਗਦਾ, ਰੂਟੀਨ ਜਿਹੀ ਬਣ ਜਾਂਦੀ ਹੈ।
ਇੱਕ ਵਧੀਆ ਰੂਟੀਨ ਬਣ ਜਾਂਦੀ ਹੈ। ਹੂੰ।
ਵੈਸੇ ਵੀ ਪ੍ਰਕਿਰਤੀ ਨਾਲ ਪਿਆਰ ਹੋਣਾ ਚਾਹੀਦਾ ਹਨਾ।
ਕਹਿੰਦੇ ਜੇ ਘਰ ਦੇ ਵਿੱਚ ਫੁੱਲ ਖਿੜਦੇ ਨੇ ਤਾਂ ਮਤਲਬ ਕਿ ਉਹ ਆ, ਚਿਹਰਾ ਹੱਸਦਾ ਰਹਿੰਦਾ ਏ।
ਹੂੰ। ਨਾਲ ਆਪਾਂ ਵੀ ਹੱਸਦੇ ਹਾਂ ਹਨਾ, ਆਪਾਂ ਵੀ ਫੁੱਲਾਂ ਨਾਲ ਹੱਸਦੇ ਹਾਂ।
ਬਹੁਤ ਆ ਨਾ, ਇੰਨੀ ਜਿਹੀ ਪਾਣੀ
ਬਸ ਹੁਣ ਇਹਦੇ 'ਚ ਪਾਣੀ ਪਾ ਦੇ।
ਕੋਈ, ਪਰ ਮੈਨੂੰ ਇਹਦਾ ਨਾਮ ਨਹੀਂ ਪਤਾ, ਪਰ ਇਹਦੇ ਪੱਤੇ ਬਹੁਤ ਸੋਹਣੇ ਨੇ। ਆਹ ਵੀ ਤਿੰਨ ਗਮਲੇ ਪਏ ਨੇ, ਇਹ ਵੀ ਖਰਾਬ ਹੋ ਗਏ। ਹੁਣ ਇਹਦੇ 'ਚ ਵੀ ਆਪਾਂ ਕੁਛ ਲਾਵਾਂਗੇ। ਹੁਣ ਦੁਪਹਿਰ ਖਿੜੀਆਂ ਵੀ ਲਾ ਆਉਣਗੀਆਂ, ਉਹ ਵੀ ਲਾਵਾਂਗੇ ਹੁਣ।
ਵਾਲਾ ਵੀ ਸੁੱਕ ਗਿਆ ਹਨਾ।
ਟੁੱਟ ਵੀ ਗਿਆ ਇਹ ਗਮਲਾ।
ਇਹ ਬਹੁਤ ਸੋਹਣੇ ਹੁੰਦੇ ਆ ਫੁੱਲ, ਸੋਹਣੇ ਬਹੁਤ ਲੱਗਦੇ ਆ ਇਹ।
ਇਹਦੇ 'ਚੋਂ ਫੁੱਲ ਕਿਹੋ ਜਿਹੇ ਨਿਕਲਦੇ, ਮੈਂ ਪਹਿਲੀ ਵਾਰ ਦੇਖਿਆ ਇਹ।
ਫੁੱਲ ਨਹੀਂ ਨਿਕਲਦੇ ਇਹਦੇ ਵਿੱਚ, ਇਹ ਪੱਕਾ ਪੌਦਾ ਇਦਾਂ ਹੀ ਸਜਾਵਟ ਵਾਲਾ ਹੀ ਹੁੰਦਾ।
ਹਾਂ, ਆਹ ਵੀ ਟੁੱਟ ਗਿਆ, ਆਹ ਵੀ ਟੁੱਟ ਗਿਆ।
ਇਹ ਤਾਂ ਲੱਗਿਆ ਹੋਣਾ ਇਦਾਂ ਹੀ, ਇਹਨੂੰ ਐਵੇਂ ਲਾ ਦੇ। ਇਹ ਤਾਂ ਚਾਹੇ ਤੂੰ ਆਹ ਫੁੱਲ ਤੋੜ ਕੇ ਇੱਥੇ ਲਾ ਦੇ, ਐਵੇਂ ਹੀ ਲੱਗਿਆ ਆਉਂਦਾ ਇਹ।
ਮਿੱਟੀ ਵੀ ਸੁੱਕੀ ਪਈ ਹੈ। ਹਾਂ ਹਾਂ।
ਹੂੰ।
ਇਹ ਗਮਲਾ ਆਪਣਾ ਖਰਾਬ ਹੋ ਗਿਆ ਸੀ ਸਾਰਾ, ਟੁੱਟਿਆ ਵੀ ਹੋਇਆ ਸੀ ਇਹ। ਫਿਰ ਇਹਦੇ ਇਹਦੇ 'ਚ ਤਾਂ ਲਾਏ ਨਹੀਂ ਹੈਗੇ, ਫਿਰ ਇਹਦੇ ਵਿੱਚ ਲਾ ਤੇ। ਦੇਖੋ ਹੁਣ ਕਿੰਨੇ ਸੋਹਣੇ ਲੱਗਦੇ ਨੇ। ਮੁਰਝਾ ਗਿਆ ਵਿਚਾਰਾ। ਇਹਨੂੰ ਸਪੋਰਟ ਦਿੱਤੀ ਹੈ ਮੈਂ ਵੀ ਟੇਢਾ ਨਾ ਹੋਵੇ, ਸਿੱਧਾ ਰਹੇ।
ਜੇ ਆਪਾਂ ਬੂਟੇ ਲਾਏ ਆ ਨਾ ਤਾਂ ਉਹਦੀ ਸਫਾਈ ਵੀ ਕਰਨੀ ਬਹੁਤ ਜ਼ਰੂਰੀ ਆ, ਨਹੀਂ ਤਾਂ ਖਰਾਬ ਹੋ ਜਾਂਦੇ ਨੇ, ਫਿਰ ਸੁੱਕੇ ਹੋਏ ਵਧੀਆ ਨਹੀਂ ਲੱਗਦੇ। ਇਹਨਾਂ ਨੂੰ ਵੀ ਖਾਦ ਖੁਰਾਕ, ਜਿਵੇਂ ਆਪਾਂ ਨੂੰ ਰੋਟੀ ਚਾਹੀਦੀ ਹੁੰਦੀ ਹੈ ਨਾ, ਰੋਟੀ ਖਾ ਕੇ ਆਪਣੇ 'ਚ ਜਾਨ ਆਉਂਦੀ ਆ, ਇਹਨਾਂ ਨੂੰ ਵੀ ਖਾਦ ਖੁਰਾਕ ਚਾਹੀਦੀ ਹੁੰਦੀ ਆ। ਆਪਾਂ ਇਹਦੇ ਵਿੱਚ ਹੁਣ ਜਿਵੇਂ ਪਾਥੀਆਂ ਹੋ ਗਈਆਂ, ਉਹਦੀ ਭੂਰ ਝੂਰ ਹੁੰਦੀ ਹੈ ਜਿਹੜੀ, ਉਹ ਵੀ ਪਾ ਸਕਦੇ ਹਾਂ ਅਤੇ ਹੋਰ ਵੀ ਪਾ ਸਕਦੇ ਹਾਂ ਕੁਛ। ਇਹ ਸੋਹਣੇ ਲੱਗਦੇ ਨੇ, ਤਾਂ ਕਰਕੇ ਹਾਲੇ ਮੈਂ ਤੋੜੇ ਨਹੀਂ ਹੈਗੇ, ਨਹੀਂ ਤਾਂ ਇਹ ਮੈਂ ਬੂਟਾ ਰੱਖਣਾ ਨਹੀਂ ਸੀ। ਗੁਲਾਬ ਦੇ ਵੀ ਸੁੱਕ ਗਏ, ਧੁੱਪਾਂ ਕਰਕੇ ਨਾਲ ਦੀ ਨਾਲ ਝੜੀ ਜਾਂਦੇ ਨੇ। ਆਪਾਂ ਇਹਦੇ ਵਿੱਚ ਫਾਲਤੂ ਦਾ ਘਾਹ ਨਹੀਂ ਹੋਣ ਦੇਣਾ, ਇਹਦੀ ਗੋਡੀ ਕਰਦੇ ਰਹਿਣਾ ਚਾਹੀਦਾ। ਮੈਨੂੰ ਬਹੁਤ ਸ਼ੌਂਕ ਆ ਫੁੱਲ ਬੂਟੇ ਲਾਉਣ ਦਾ। ਤੁਹਾਡੇ 'ਚੋਂ ਵੀ ਜੇ ਕਿਸੇ ਨੂੰ ਸ਼ੌਂਕ ਆ ਨਾ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਅੱਜ ਸਾਡੇ ਘਰ ਕਰੇਲੇ ਬਣ ਰਹੇ ਨੇ, ਕੌੜੇ ਕੌੜੇ ਕਰੇਲੇ। ਮੈਨੂੰ ਪਸੰਦ ਨਹੀਂ, ਮੈਨੂੰ ਸਿਰਫ ਭਿੰਡੀ ਪਸੰਦ ਆ।
ਗਗਨ, ਪੱਕੇ ਪਏ ਆ।
ਨਾ ਮੈਨੂੰ ਕਰੇਲੇ ਪਸੰਦ ਆ, ਨਾ ਮੈਨੂੰ ਕੱਦੂ ਪਸੰਦ ਆ।
ਪਸੰਦ ਕੀ ਆ?
ਮੂੰਗੀ ਮਸਰੀ ਦਾਲ ਉਹੀ ਵਧੀਆ ਲੱਗਦੀ ਆ।
ਆਹ ਬੀਜ ਪੱਕੇ ਆ, ਇਹ ਨਹੀਂ ਆਪਾਂ ਨੇ ਪਾਉਣੇ ਹੈਗੇ। ਕਈ ਲੋਕ ਪਤਾ ਕੀ ਕਰਦੇ ਆ, ਆਹ ਉੱਪਰੋਂ ਛਿਲਕੇ ਲਾ ਕੇ ਸੁੱਟ ਦਿੰਦੇ ਆ।
ਹੂੰ ਹੂੰ
ਆਪਾਂ ਥੋੜਾ ਸੁੱਟ, ਇਹ ਤਾਂ ਵਿੱਚੇ ਭੁੰਨਣੇ ਆਪਾਂ।
ਭੁੰਨ ਲਓ ਇਹਨਾਂ ਨੂੰ ਵਿੱਚ। ਹੂੰ ਪਰ ਬੀਜ ਨਾ ਪਾਇਓ ਮੰਮਾ,
ਨਹੀਂ, ਆਹ ਪੱਕੇ ਬੀਜ ਤਾਂ ਕੱਢ ਦੇਣੇ ਆ, ਜਿਹੜੇ ਕੱਚੇ ਬੀਜ ਨਹੀਂ, ਇਹ ਤਾਂ ਖਾ ਹੋ ਜਾਂਦੇ ਆ।
ਆ ਵੀ ਨਾ ਪਾਇਓ।
ਇਹ ਤਾਂ ਮਸਾਲੇ ਇਹ ਇਹ ਤਾਂ ਮਸਾਲੇ 'ਚ ਵਧੀਆ ਲੱਗਦਾ।
ਫੇਰ ਵੀ ਤਾਂ ਕੱਢਣੇ ਪੈਂਦੇ ਆ, ਅੰਦਰ ਜਾਉਂਗੇ। ਬਈ ਅਸੀਂ ਨਾ ਜਦ ਛੋਟੇ ਛੋਟੇ ਹੁੰਦੇ ਤੇ ਸਾਨੂੰ ਨਾ ਮੰਮਾ ਕਹਿੰਦੀ ਹੁੰਦੀ ਤੀ, ਜੇ ਅਸੀਂ ਚੀਕੂ ਖਾਣਾ ਤਾਂ ਵੀ ਬੀਜ ਨਾ ਨਗਾਰੇ, ਤੁਹਾਡੇ ਅੰਦਰ ਦਰਖਤ ਉੱਗੇ ਆਉਣਾ। ਅਸੀਂ ਕਹਿੰਦੇ ਤੇ ਮੰਮਾ ਮੰਮਾ ਕਰੇਲਿਆਂ ਦੇ ਕਰੇਲਿਆਂ ਦੇ ਵਿੱਚ ਵੀ ਨਾ ਬੀਜ ਪਾ, ਸਾਡੇ ਅੰਦਰ ਦਰਖਤ ਉੱਗੇ ਆਉਣਾ।
ਦੇਖਿਆ ਤਾਂ ਹੈ ਨਹੀਂ।
ये बड़ी अच्छी बात कही आप।
ਜੇ ਆਪਾਂ ਇਹਨਾਂ ਦੇ ਬੀਜ ਮੰਮਾ ਇੱਕਣੇ ਬੀਜ ਦੀਏ, ਫਿਰ ਕਰੇਲੇ ਉਹ ਆ ਜਾਣਗੇ, ਉੱਗੇ ਆਉਣਗੇ।
ਆਹ ਬੀਜ ਏਦਾਂ ਹੀ ਸੁੱਟ ਦੋ, ਜਿਹੜੇ ਕਰੇਲੇ ਹੋ ਜਾਂਦੇ ਆ।
ਸਿੱਟ ਦੂੰ ਬਾਹਰ, ਸੁੱਟ
ਹਮ ਅਰੇ ਇਹਨਾਂ ਨੂੰ ਵਿੱਚੋਂ ਐਨ ਸਾਫ਼ ਕਰ।
ਸਾਫ਼ ਕਰਕੇ ਉੱਥੋਂ ਜਗ੍ਹਾ। ਹੁਣ ਤਾਂ ਨਹੀਂ ਨੂਣ ਲਾਉਣ ਦੀ ਲੋੜ ਇਹਨਾਂ ਨੂੰ।
ਨਾ ਨਾ, ਇਹ ਵੀ ਕੌੜੀਆਂ ਵੀ ਚੀਜ਼ਾਂ ਖਾਣੀਆਂ ਚਾਹੀਦੀਆਂ ਮਾੜੀਆਂ ਮੋਟੀਆਂ ਹਨਾ।
ਕੜਵੇ ਕੜਵੇ ਕਰੇਲੇ।
ਇਹਨੂੰ ਬਰੀਕ ਬਰੀਕ ਛਿਲਕੇ ਨੂੰ ਲਾ ਲਓ ਤਾਂ ਫਿਰ ਇਹ ਕੌੜਾ ਨਹੀਂ ਹੁੰਦਾ ਹਨਾ।
ਹੂੰ
ਇੱਕ ਇਹ ਭੁੱਜ ਛੇਤੀ ਜਾਂਦਾ ਛਿੱਲਿਆ ਹੋਇਆ।
ਹੂੰ ਹੂੰ
ਜੇ ਕਈ ਲੋਕ ਇਦਾਂ ਵੀ ਬਣਾ ਲੈਂਦੇ ਆ, ਮਤਲਬ ਆਹ ਚੀਜ਼ ਨੂੰ ਲਾਉਂਦੇ ਹੀ ਨਹੀਂ ਹੈਗੇ, ਸਿੱਧਾ ਹੀ ਐ ਕੱਟ ਲਾ ਕੇ ਵਿੱਚ ਮਸਾਲਾ ਭਰ ਲੈਂਦੇ ਆ।
ਹੂੰ ਹੂੰ
ਮਸਾਲਾ ਭਰ ਕੇ ਉੱਪਰੋਂ ਧਾਗਾ ਲਪੇਟ ਕੇ।
ਆਪਾਂ ਧਾਗਾ ਨਹੀਂ ਲਪੇਟਣਾ,
ਆਪਾਂ ਨਹੀਂ ਧਾਗਾ ਲਪੇਟਣਾ, ਆਪਾਂ ਆਹ ਜਿਹੜੇ ਇਹਨਾਂ ਨੂੰ ਪਹਿਲਾਂ ਤਲ ਲੂੰਗੇ ਹਨਾ।
ਆਹ ਵਾਲਾ ਰਹਿ ਗਿਆ। ਹਾਂ, ਤਲ ਕੇ ਫਿਰ ਤੜਕਾ, ਪਹਿਲਾਂ ਆਪਾਂ ਤੜਕਾ ਭੁੰਨ ਕੇ ਰੱਖ ਦੂੰਗੇ ਹਨਾ।
ਹਾਂ,
ਫਿਰ ਉਸ ਤੋਂ ਬਾਅਦ ਫਿਰ ਕਰੇਲੇ ਭੁੰਨ ਲਾਂਗੇ, ਇੰਨੇ ਨੂੰ ਠੰਡਾ ਹੋਊਗਾ ਮਸਾਲਾ, ਫਿਰ ਇਹਦੇ 'ਚ ਭਰ ਕੇ ਰੱਖ ਦੇਣਾ। ਆਹ ਵਾਲੇ ਕੱਢ ਲੈਂਦੇ ਆ ਨਾ ਡੈਡੀ।
ਨਹੀਂ, ਆ ਰਹੀ ਖਾਲੀ ਜੀ ਰਹਿ ਗਈ।
ਆਹ ਦੇ ਆਹ ਵਾਲੇ ਆਹ ਵਾਲੇ ਬੀਜ ਦੂੰਗੇ। ਜਿਹੜਾ ਉਹ ਨਹੀਂ ਹੁੰਦਾ ਖਰਬੂਜਾ ਹੁੰਦਾ, ਉਹ ਜਿਹੜਾ ਆਪਾਂ ਉੱਦਣ ਖਾਧਾ ਤੀ, ਉਹਦੇ ਵੀ ਬੀਜ ਖਾਂਦੇ, ਅਸੀਂ ਸੁੱਟਦੇ ਨਹੀਂ ਹੈਗੇ ਤੇ ਉੱਥੇ
ਹਾਂ। ਅੱਗੇ ਪਤਾ ਕੀ ਕਰਦੇ ਹੁੰਦੇ ਤੁਸੀਂ? ਧੁੱਪਾਂ 'ਚ ਸੁਕਾ ਕੇ ਉਹਦੇ ਵਿੱਚੋਂ ਮਗਜ ਕੱਢ ਕੱਢ ਕੇ ਖਾ ਲੈਂਦੇ ਸੀ।
ਅਸੀਂ ਉਹਨਾਂ ਨੂੰ ਖਾਂਦੇ ਹੁੰਦੇ ਸੀ ਬੀਜਾਂ ਨੂੰ, ਅਸੀਂ ਵੀ ਉਹੀ ਖਾਂਦੇ ਤੇ।
ਹਾਂ, ਉਹ ਆਹੀ ਮਗਜ ਹੁੰਦੇ ਆ, ਉਹ ਜਿਹੜੀ ਮਸ਼ੀਨਾਂ ਨਾਲ ਸਾਫ਼ ਹੋਏ ਹੁੰਦੇ ਆ।
ਓਹੋ, ਫਿਰ ਤਾਂ ਹੀ ਇੰਨਾ ਮਗਜ ਮਾਰਦੇ ਹੁੰਦੇ ਜਿਹੜੇ ਮਗਜ ਖਾਂਦੇ ਹੁੰਦੇ ਆ।
ਹਾਂ, ਸਾਰੇ ਪੱਕੇ ਪਏ ਆ, ਤਾਂ ਕੱਢਣੇ ਹੀ ਪੈਣੇ ਆ ਬੀਜ ਹਨਾ। ਇਹ ਕਰੇਲੇ ਪੱਕੇ ਆ ਟੋਟਲੀ।
ਮੈਂ ਤਾਂ ਹੀ ਪਾਪਾ ਨੂੰ ਕਿਹਾ ਤੀ ਵੀ ਦੇਖ ਕੇ ਲਿਆਇਓ।
ਇਹ ਕੀ ਬਣਾ ਰਹੇ ਹੋ? ਦਲੀਆ। ਆ ਕਣਕ ਆ ਤੇ ਆ ਹੈਗੀ ਜੌਂ।
ਇਹਦੇ ਵਿੱਚੋਂ ਦੇਖੀ ਕਣਕ ਕੱਢਦੇ, ਮੈंने ਕਣਕ।
ਘਰ ਜਾ ਕੇ ਕੱਢਾਂਗੇ ਨਾ। ਆ ਦੇ।
ਹੂੰ, ਇਹ ਕੁੱਟ ਲੀਆਂ ਹੁਣ ਹੈ।
ਹੋਰ ਪੰਛੀਆਂ ਨੂੰ ਪਾ ਦੇਣੀ ਆ।
ਅੱਛਾ।
ਹੂੰ, ਪੰਛੀਆਂ ਲਈ ਬਣਾਈ।
ਅੱਛਾ।